ਸਤਿ ਸ਼੍ਰੀ ਅਕਾਲ ਜੀ, ਹੋਰ ਕਿੱਦਾਂ, ਸਭ ਠੀਕ ਠਾਕ ਹੋਵੋਗੇ? ਤੇ ਅੱਜ ਮੈਂ ਤੁਹਾਨੂੰ ਬਹੁਤ ਹੀ ਜਿੱਦਾਂ ਨਾ Ramtex ਦੇ ਪ੍ਰਿੰਟਡ ਸੂਟ, ਜਿਹੜੇ ਕਿ ਬਹੁਤ ਹੀ ਜਿੱਦਾਂ ਤੁਹਾਨੂੰ ਇੱਕ ਕਿਸਮ ਦੇ ਨਾ ਮੁਫਤ ਮਹਿੰਗਾ ਹੀ ਆ ਜਿੱਦਾਂ, ਤੇ ਤੁਹਾ ਇਹਨਾਂ ਤੇ ਨਾ ਕੰਨੀਆਂ ਤੇ ਮੋਹਰਾਂ ਲੱਗੀਆਂ ਹੁੰਦੀਆਂ। ਤੇ ਤੁਸੀਂ ਪਹਿਲਾਂ ਸਾਡਾ ਐਡਰੈਸ ਕਰੋ, ਤੁਸੀਂ ਗੂਗਲ ਪੇ ਕਰ ਲਈ nine four zero two five one double eight one four ਤੇ ਇੱਕ ਨੰਬਰ eight nine six double eight double two nine five six ਨਾ। ਤੇ ਤੁਸੀਂ ਸਕਰੀਨਸ਼ਾਟ ਲੈਣਾ, ਜਿਹੜਾ ਵੀ ਤੁਹਾਨੂੰ ਕੋਈ ਸੂਟ ਪਸੰਦ ਆਂਦਾ ਤੇ ਤੁਸੀਂ ਗੂਗਲ ਪੇ ਕਰਨੇ ਤੇ ਆਪਣਾ ਸੂਟ ਬੁੱਕ ਕਰਾਉਣਾ। ਇਹ ਅੱਜ ਬਹੁਤ ਹੀ ਜਿੱਦਾਂ ਅੱਠ ਸੌ ਰੁਪਏ ਦੀ ਰੇਂਜ ਵਿੱਚ ਹੈ, ਜਿੱਦਾਂ Ramtex ਦਾ ਬਹੁਤ ਹੀ ਸਸਤਾ ਤੁਹਾਨੂੰ ਸੇਲ ਵਿੱਚ ਸੂਟ ਦੇ ਰਹੇ ਨੇ, ਗਰਮੀਆਂ ਦਾ ਸੂਟ ਕਾਟਨ ਦਾ। ਦੇਖੋ ਜੀ ਆਪਣਾ ਹਨਾ, ਆਹ ਦੇਖੋ Ramtex ਦਾ ਵੀ ਲੱਗਾ ਹੈ ਆਪਣਾ ਪਹਿਲਾ ਸੂਟ। ਇਹ ਹੈਗਾ ਜੀ ਪਿੰਕ ਕਲਰ। ਤੇ ਇਹਨਾਂ ਦੇ ਹਨਾ ਆਹ ਦੇਖੋ ਨਜ਼ਦੀਕ ਤੋਂ ਦਿਖਾਓ ਜੀ, ਆਹ ਦੇਖੋ ਨਾ ਕੰਨੀਆਂ ਤੇ ਮੋਹਰਾਂ ਲੱਗੀਆਂ ਆ ਜਿੱਦਾਂ, ਤੇ ਕਈ ਵੇਲੇ ਨਹੀਂ ਵੀ ਲੱਗੀਆਂ ਹੁੰਦੀਆਂ, ਕੱਟ ਪੀਸ ਜਿੱਦਾਂ ਨਾ ਜਿਹੜੇ ਕੱਟਦੇ ਆ ਜਿੱਦਾਂ, ਤੇ ਮੈਂ ਤਾਂ ਵੈਸੇ ਇਸ ਤਰ੍ਹਾਂ ਕੱਟ ਕੱਟ ਕੇ ਜਿੱਦਾਂ ਨਾ ਤੁਹਾਡੇ ਸਾਹਮਣੇ ਦੇਖੋ ਨਾ। ਤੇ ਇਹ ਤੁਸੀਂ ਦੇਖੋ ਚਾਰ ਪੰਜ, ਹਾਂਜੀ ਪੰਜ ਮੀਟਰ ਦੇਖੋ ਮੋਹਰ ਵੀ ਲੱਗੀ ਹੈ, ਪੰਜ ਮੀਟਰ ਦਾ ਆ। ਇਹ ਹੈਗਾ ਸ਼ੇਡ ਜੀ ਨੰਬਰ ਇੱਕ, ਨੰਬਰ ਹੋਵੇਗਾ ਇੱਕ, ਇੱਕ ਨੰਬਰ। ਤੇ ਸੂਟ ਹੈਗਾ, ਰੰਗ ਹੈਗਾ ਪਿੰਕ, ਪਿੰਕ ਤੇ ਵਾਈਟ ਦਾ ਵਿੱਚ ਕੰਬੀਨੇਸ਼ਨ ਹੈ। ਤੁਸੀਂ ਬਹੁਤ ਹੀ ਵਧੀਆ ਦੇਖੋ ਨਾ, ਆ ਮੈਂ ਦੇਖੋ ਕਿੰਨਾ ਵਧੀਆ ਨਾ ਇਸ ਤਰ੍ਹਾਂ ਲੇਸਸ ਵਗੈਰਾ ਲਵਾ ਕੇ ਇੰਨਾ ਆ ਬਾਹਾਂ ਤੇ ਲਗਾ ਕੇ ਹੈ ਨਾ ਪੂਰਾ ਜਿੱਦਾਂ ਸੂਟ ਬਣਦਾ ਇਹ ਹੈ ਨਾ, ਮਤਲਬ ਪੂਰਾ ਫੈਂਸੀ ਸੂਟ ਬਣ ਜਾਣਾ। ਤੁਸੀਂ ਕਿਸੇ ਤਰ੍ਹਾਂ ਵੀ ਕਢਾਈ ਕਰਵਾਉਣੀ ਆ ਜਾਂ ਇਹਨਾਂ ਪਿਓਰ ਦਾ ਦੁਪੱਟਾ ਜਾਂ ਕੁਛ ਵੀ ਟਾਈ ਐਂਡ ਡਾਈ ਇਸ ਤਰ੍ਹਾਂ ਜਿੱਦਾਂ ਮੈਂ ਕਰਵਾਇਆ। ਤੇ ਜਿਹੜੇ ਸਾਡੇ ਨਾ ਵਧੀਆ ਆਪਣੇ ਕੱਪੜੇ ਹੁੰਦੇ ਨਾ Ramtex ਦੇ, ਉਹ ਵੀ ਸਟੱਫ ਇਹੀ ਲਾਉਂਦੇ ਆ ਜਿੱਦਾਂ, ਸਿਰਫ ਕਢਾਈ ਦਾ ਤੇ ਦੁਪੱਟੇ ਦਾ ਮੁੱਲ ਹੁੰਦਾ ਨਾ। ਦੇਖ ਲਿਆ ਜੀ ਇੱਕ number, first number pink colour ਆ। ਤੇ ਹੁਣ ਮੈਂ ਤੁਹਾਨੂੰ ਜਿੱਦਾਂ ਮੈਂ ਪਹਿਲਾਂ ਤੋਂ ਕਹਿੰਦੀ ਹੁੰਦੀ ਨਾ, ਜ਼ਿਆਦਾ ਆਪਾਂ ਖੋਲ੍ਹਣਾ ਮੈਂ ਹੈਗੀ ਜੀ ਅੱਠ ਸੌ ਰੁਪਈਆ। ਤੇ ਦੂਸਰਾ ਸ਼ੇਡ ਦੇਖੋ ਬਹੁਤ ਹੀ ਸੋਹਣਾ, ਬਹੁਤ ਹੀ ਸਰਦਾਰੀ ਕਲਰ ਆ, ਗ੍ਰੇ ਕਲਰ। ਟੈਗ ਲਾ ਦਿੰਦੇ ਆ। ਲਓ ਦੋ ਨੰਬਰ ਇਹ ਹੈਗਾ ਗ੍ਰੇ ਵਾਈਟ ਦੇ ਵਿੱਚ ਥੋੜਾ ਜਿਹਾ ਜੈਲੋ ਦਾ ਟੱਚ ਹੈ ਜਿੱਦਾਂ ਹਨਾ, ਬਹੁਤ ਹੀ ਵਧੀਆ ਜਿੱਦਾਂ ਅੱਠ ਸੌ ਰੁਪਈਆ ਕੀਮਤ ਹੈ ਜਿੱਦਾਂ। ਆਹ ਦੇਖੋ ਜੀ ਅੱਠ ਸੌ ਰੁਪਈਆ। ਤੇ ਤੁਹਾਨੂੰ ਇਹ ਹਜ਼ਾਰ ਰੁਪਏ ਦਾ ਸੂਟ ਗਰਮੀਆਂ ਦੇ ਵਿੱਚ, ਭਰ ਗਰਮੀਆਂ ਦੇ ਵਿੱਚ ਜਿੱਦਾਂ ਮਿਲਣਾ ਹੈ ਜਿੱਦਾਂ, ਤੇ ਮੈਂ ਤੁਹਾਨੂੰ ਅੱਠ ਸੌ ਰੁਪਏ 'ਚ ਦੇ ਰਹੀ ਹਾਂ ਜਿੱਦਾਂ। ਤੇ ਤੀਸਰਾ ਕਲਰ ਆ ਗਿਆ, ਹਰੇਕ ਸੂਟ ਤੇ ਲਿਖਿਆ ਹੈ ਪੰਜ ਮੀਟਰ ਜਿੱਦਾਂ ਨਾ ਇਹਨਾਂ ਦੇ ਇਹ ਬਹੁਤ ਹਰੇਕ ਸੂਟ ਤੇ ਕੰਨੀ ਹੋਵੇਗੀ। ਤੇ ਇਹ ਹੈਗਾ ਤਿੰਨ ਨੰਬਰ, ਇਹ ਹੈਗਾ ਗ੍ਰੇ ਤੇ ਵਿੱਚ ਹੈਗਾ ਆ ਰਸਟ ਕਲਰ ਹਨਾ, ਗ੍ਰੇ ਤੇ ਰਸਟ ਕਲਰ ਦਾ ਕੰਬੀਨੇਸ਼ਨ ਆ। ਰੇਟ ਹੈਗਾ ਜੀ ਅੱਠ ਸੌ ਰੁਪਈਆ। ਤੇ ਫੋਰਥ ਕਲਰ ਆ ਗਿਆ, ਤੁਸੀਂ ਇਹਨੂੰ ਕੀ ਕਹਿ ਸਕਦੇ ਹੋ, ਬਿਸਕੁਟੀ ਕਲਰ ਹੈ ਨਾ, ਮਸਟਰਡ ਕਲਰ ਕਹਿ ਸਕਦੇ ਹੋ, ਤੇ ਬਿਸਕੁਟ ਜਿਹਾ ਦਾ ਜਿੱਦਾਂ ਨਾ ਕਲਰ ਨਹੀਂ ਹੁੰਦਾ ਆਪਣਾ, ਤੇ ਉਹਨਾਂ ਦਾ ਕਲਰ ਆ। ਕੰਨੀਆਂ ਮੈਂ ਤੁਹਾਨੂੰ ਦੱਸ ਦਿੱਤਾ ਜਿੱਦਾਂ ਹਰੇਕ ਕੰਨੀ ਤੇ ਮੋਹਰ ਲੱਗੀ ਹੋ ਆ, ਦੇਖੋ ਜਿੱਦਾਂ ਹਨਾ, ਤੇ ਤੁਸੀਂ ਕੋਈ ਫਿਕਰ ਨਹੀਂ ਕਰਨਾ ਹੈਗਾ। ਇਹ ਹੈਗਾ ਫੋਰਥ ਤੇ ਰੇਟ ਹੈਗਾ ਜੀ ਅੱਠ ਸੌ ਰੁਪਈਆ। ਹਰੇਕ ਸੂਟ ਦਾ ਰੇਟ ਹੈਗਾ ਅੱਠ ਸੌ ਰੁਪਈਆ, ਵਿਦਆਊਟ ਦੁਪੱਟੇ ਆ ਜਿੱਦਾਂ। ਅੱਠ ਸੌ ਰੁਪਈਏ ਦੇ ਵਿੱਚ ਤੁਹਾਡੇ ਘਰ ਤੱਕ ਫ੍ਰੀ ਡਿਲੀਵਰੀ, ਕੋਈ ਚਾਰਜ ਨਹੀਂ ਇਹਦਾ, ਕੋਰੀਅਰ ਚਾਰਜ ਕੋਈ ਨਹੀਂ ਤੁਹਾਡੇ ਤੋਂ ਲੈਣਾ ਅਸੀਂ। ਤੇ ਫਿਫਥ ਕਲਰ ਹੈਗਾ ਪਰਪਲ ਦੇ ਵਿੱਚ ਕੰਬੀਨੇਸ਼ਨ, ਪਰਪਲ ਦਾ ਕੰਬੀਨੇਸ਼ਨ ਹਨਾ। ਦੇਖੋ ਤੁਸੀਂ ਕਿੰਨਾ ਪਿਆਰਾ ਹਨਾ, ਇੰਨੇ ਪਿਆਰੇ ਲੱਗਣਾ ਤੁਸੀਂ ਸਮਾ ਕੇ ਦੇਖਿਓ ਜਿੱਦਾਂ। ਇਹ ਹੈਗਾ ਫਿਫਥ ਕਲਰ, ਅੱਠ ਸੌ ਰੁਪਈਆ। ਤੇ ਸੈਵਨ ਸੈਵਨ ਆ ਗਿਆ, ਫਿਫਥ ਨਹੀਂ ਸਿਕਸ, ਸਿਕਸ ਕਲਰ ਹੈਗਾ ਆ। ਇਹ ਹੈਗਾ ਹੈ ਥੋੜਾ ਜਿਹਾ ਨਾ ਮਹਿਰੂਨ ਦੇ ਵਿੱਚ ਗ੍ਰੇ, ਜਿੱਦਾਂ ਬਹੁਤ ਹੀ ਵਧੀਆ ਜਿੱਦਾਂ ਨਾ ਸਰਦਾਰੀ ਜਿਹੇ ਰੰਗ, ਜਿੱਦਾਂ ਸਾਡੇ ਕੋਲ ਹੁੰਦੇ ਹੀ ਆ ਸੂਟ ਆਪਣੇ, ਜੋ ਵੀ ਸਾਡੇ ਕਢਾਈ ਵਾਲੇ ਹੁੰਦੇ Ramtex ਦੇ ਹਨਾ, ਐਮਬ੍ਰੋਇਡਰੀ ਵਾਲੇ ਹੁੰਦੇ ਦੁਪੱਟੇ ਵਾਲੇ, ਸੇਮ ਉਹੀ ਦੁਪੱਟਾ ਉਹੀ ਚੀਜ਼ ਆ। ਸਿਰਫ ਤੁਸੀਂ ਅਗਰ ਤੁਹਾਡੇ ਕੋਲ ਆਪਣੇ ਘਰ ਜਿੱਦਾਂ ਹਨਾ ਮਤਲਬ ਕੋਈ ਦੁਪੱਟਾ ਵਗੈਰਾ ਹੈਗਾ, ਫਿਰ ਤੁਹਾਨੂੰ ਕੋਈ ਲੈਣ ਦੀ ਲੋੜ ਨਹੀਂ। ਤੇ ਰੇਟ ਹੈਗਾ ਇਹਦਾ ਵੀ ਅੱਠ ਸੌ ਰੁਪਈਆ। ਤੇ ਸੈਵਨ ਕਲਰ, ਸੈਵਨਥ ਕਲਰ ਹੈਗਾ ਜਿੱਦਾਂ ਤੁਸੀਂ ਇਹਨੂੰ ਹੈਗਾ ਮੂੰਗੀਆ ਕਲਰ ਹਨਾ, ਮੂੰਗੀਆ ਕਲਰ। ਰੇਟ ਦੇਖੋ ਸਾਡੇ ਲਿਖਿਆ ਹੈ ਕਾਗਜ਼ ਉੱਪਰ ਵੀ ਅੱਠ ਸੌ ਰੁਪਈਆ, ਠੀਕ ਹੈ ਜੀ। ਤੇ ਇਹ ਜਿਹੜਾ ਏਟ ਫੋ ਕਲਰ ਹੈਗਾ ਆ, ਇਹ ਹੋਗਾ ਸੀ ਗ੍ਰੀਨ ਤੇ ਹਲਕਾ ਹਲਕਾ ਕਰੀਮ ਦਾ ਸ਼ੇਡ ਆ। ਸੀ ਗ੍ਰੀਨ ਤੇ ਦੇਖੋ Ramtex ਦਾ ਨਾ ਲੱਗਾ ਆ। ਤੇ ਮੈਂ ਆਸ ਕਰਦੀ ਹਾਂ ਕਿ ਤੁਹਾਨੂੰ ਜੋ ਮੈਂ ਇਹ ਵੀਡੀਓ ਬਣਾਈ ਜਾਂ ਸੂਟ ਦਿਖਾਏ ਹਨ, ਇਹ ਬਹੁਤ ਵੀ ਬਹੁਤ ਹੀ ਪਸੰਦ ਆਏ ਹੋਣਗੇ। ਜੇ ਪਸੰਦ ਆਏ ਹੋਣਗੇ ਤੇ ਵੱਧ ਤੋਂ ਵੱਧ ਤੁਸੀਂ ਵੀਡੀਓ ਨੂੰ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਤੁਸੀਂ ਵੱਧ ਤੋਂ ਵੱਧ ਛੇਤੀ ਤੋਂ ਛੇਤੀ ਬੁੱਕ ਕਰਾਉਣ ਦੀ ਕੋਸ਼ਿਸ਼ ਕਰਨਾ। ਤੇ ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕੋਰੀਅਰ ਦਾ ਖਰਚਾ ਨਹੀਂ, ਫ੍ਰੀ ਡਿਲੀਵਰੀ ਹੋਵੇਗੀ। ਸਤਿ ਸ਼੍ਰੀ ਅਕਾਲ।